ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਨਾਲ ਲੱਗਦਾ ਪਿੰਡ ਲਾਲਗੜ੍ਹ, ਜਿਹੜੀ ਪੰਚਾਇਤ ਹੈ ਬਹਾਦਰਗੜ੍ਹ। ਜੇ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਕਾਫੀ ਜਿਹੜਾ ਕਿਸਾਨ ਜ਼ਿਮੀਂਦਾਰਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਜਿਹੜੀ ਫਸਲ ਦੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਕਿਸਾਨਾਂ ਵੱਲੋਂ ਇੱਥੇ ਆਪਣੀ ਫਸਲ ਬੀਜੀ ਹੋਈ ਸੀ, ਉਹਨਾਂ ਦੀ ਫਸਲ ਜਿਹੜੀ ਹੈ ਬਿਲਕੁਲ ਹੀ ਜਿਹੜੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੀ ਹੈ ਖਤਮ ਹੋ ਚੁੱਕੀ ਹੈ। ਗੱਲਬਾਤ ਕਰ ਲੈਂਦੇ ਹਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂ ਇਹ ਸਾਰੀ ਜਿਵੇਂ ਘਟਨਾ ਵਾਪਰੀ ਹੈ, ਔਰ ਪੁੱਛ ਲੈਂਦੇ ਹਾਂ ਬੀਜ ਕਿੱਥੋਂ ਲੈ ਕੇ ਆਏ ਸਨ ਔਰ ਕਿਵੇਂ ਸਾਰਾ ਇਹ ਭਾਣਾ ਜਿਹੜਾ ਵਾਪਰਿਆ। ਭਾਜੀ
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਹਾਲਾਤ ਕੀ ਨੇ ਉਰੇ ਫਸਲ ਦੇ?
ਬਹੁਤ ਮਾੜੇ ਹਾਲਾਤ ਨੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ। ਜਿਹੜੇ ਅਸੀਂ ਬੀਜ ਲੈ ਕੇ ਆਏ ਸੀ ਯੂਨੀਵਰਸਿਟੀ ਲੁਧਿਆਣਾ ਤੋਂ, ਅਸੀਂ ਸਗੋਂ ਸਪੈਸ਼ਲ ਜਾ ਕੇ ਬੀਜ ਲੈ ਕੇ ਆਏ ਸੀ ਕਿ ਸ਼ਾਇਦ ਸਾਨੂੰ ਕੋਈ ਐਤਕੀ ਇਸ ਵਾਰੀ ਜੇ ਆਪਾਂ ਸਮਾਣਾ ਤੋਂ ਨਾ ਖਰੀਦਿਆ ਜਾਵੇ ਵੀ ਕੋਈ ਧੋਖਾ ਨਾ ਮਿਲੇ ਇਸ ਬੀਜ ਦੇ ਵਿੱਚ। ਤੇ ਪਰ ਆਹ ਹਾਲਾਤ ਵੇਖੋ ਜੀਰੀ ਦੇ ਜੀ, ਇਹਦੇ ਵਿੱਚ ਬੌਣਾ ਬੂਟਾ ਬਹੁਤ ਜ਼ਿਆਦਾ ਸ਼ਿਕਾਇਤ ਆਈ ਹੋਈ ਹੈ। ਜੇਕਰ ਕੋਈ ਬੂਟਾ ਬਚਿਆ ਉਹਦੇ ਵਿੱਚ ਆਹ ਵੇਖੋ ਜੀ, ਸਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ, ਸਾਰੀ ਗੱਠੀ ਨਾਲ ਭਰ ਚੁੱਕੀ ਹੈ। ਸਾਡਾ ਪਿਛਲੀ ਵਾਰੀ ਪਚੱਤਰ ਤੋਂ ਅੱਸੀ ਹਜ਼ਾਰ ਪ੍ਰਤੀ ਏਕੜ ਸਾਡੀ ਫਸਲ ਨਿਕਲੀ ਸੀਗੀ ਔਰ ਸਾਨੂੰ ਨਹੀਂ ਉਮੀਦ ਹੈਗੀ ਵੀ ਸਾਡੇ ਵੀਹ ਪਰਸੈਂਟ ਵੀ ਕੁਝ ਪੱਲੇ ਪੈ ਜੇ। ਸਾਨੂੰ ਪੂਰੇ ਦਾ ਪੂਰਾ ਮੁਆਵਜ਼ਾ ਚਾਹੀਦਾ। ਸਾਨੂੰ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਉਹ ਆਪਣੇ ਕੋਈ ਮੁਲਾਜ਼ਮ ਭੇਜਣ, ਸਾਡੀ ਗਰਦੌਰੀ ਕੀਤੀ ਜਾਵੇ, ਸਾਡੀ ਕੋਈ ਸਾਰ ਲਵੀ ਜਾਵੇ। ਸਹੀ ਕੁਝ ਫਸਲਾਂ ਪੈਲੀਆਂ ਜ਼ਮੀਨ ਠੇਕੇ ਤੇ ਵੀ ਲੈ ਕੇ ਬਾਰੇ ਆ, ਜਿਹਦਾ ਸੱਤਰ ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਠੇਕਾ ਹੈ, ਉਹ ਅਸੀਂ ਪੱਲਿਓਂ ਭਰਨਾ ਤੇ ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਤੇ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ। ਹੱਦ ਤੋਂ ਜ਼ਿਆਦਾ ਸਾਡਾ ਗੇੜਾ ਮਾਰਨ ਨੂੰ ਦਿਲ ਨਹੀਂ ਕਰਦਾ ਹੈਗਾ, ਕਿਉਂਕਿ ਫਸਲ ਵੇਖੀਏ ਤਾਂ ਰੋਣਾ ਵਗਦਾ, ਕਿਉਂਕਿ ਫਸਲ ਦੇ ਪੱਲੇ ਹੀ ਕੁਝ ਨਹੀਂ ਹੈਗਾ ਤੇ ਵੀ ਅਸੀਂ ਕੀ ਕੱਢਾਂਗੇ, ਕੀ ਪਾਵਾਂਗੇ, ਕੀ ਮੰਡੀ ਲੈ ਕੇ ਜਾਵਾਂਗੇ, ਕੀ ਵੇਚਾਂਗੇ, ਕੀ ਆਪਣੇ ਬੱਚਿਆਂ ਦਾ ਅਸੀਂ ਪੜ੍ਹਾਈ ਦਾ ਖਰਚਾ ਉਟਾਂਗੇ, ਕੀ ਅਸੀਂ ਆਪਣੇ ਕਿਸੇ ਨੇ ਵਿਆਹ ਮਿੱਠਿਆ, ਕਿਸੇ ਨੇ ਕੁਝ ਕੀਤਾ ਹੋਇਆ, ਜਿਹਦੇ ਕਰਕੇ ਸਾਨੂੰ ਇਹ ਘਾਟਾ ਬਹੁਤ ਜ਼ਿਆਦਾ ਪੈ ਰਿਹਾ। ਤੇ ਸਾਨੂੰ ਇਹਦੇ ਵਿੱਚ ਸਾਡੂ ਸਰਕਾਰ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਕੋਈ ਸਾਰ ਲਈ ਜਾਏ, ਸਾਡੇ ਕੋਈ ਆਪਣਾ ਆਣ ਕੇ ਸਾਡੀ ਕੋਈ ਆਪਣਾ ਗਰਦੌਰੀ ਕੀਤੀ ਜਾਵੇ, ਜਿਹੜਾ ਸਾਡਾ ਸਾਰਾ ਮੌਕਾ ਵੇਖਿਆ ਜਾਵੇ ਤਾਂ ਔਰ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਗਰਦੌਰੀ ਤੋਂ ਗੱਲ ਕਰ ਰਹੇ ਹਾਂ ਵੀ ਆਈਡੀਆ ਕੋਈ ਐਸਟੀਮੇਟ ਕਿੰਨਾ ਕੁ ਤੁਸੀਂ ਇਹਦੇ ਤੇ ਖਰਚਾ ਕਰ ਚੁੱਕੇ ਹੋ?
ਅਸੀਂ ਖਰਚਾ ਜੀ ਬੋਏ ਜਾਇਆ ਹੀ ਕਰ ਸਕੇ ਆ, ਸਾਹੀ ਕੋਈ ਸਪਰੇਅ ਨਹੀਂ ਛੱਡੀ, ਜਿਵੇਂ ਸਾਨੂੰ ਕਿਸੇ ਨੇ ਆਖਿਆ ਅਸੀਂ ਉਹ ਦਵਾਈ ਲਿਆ ਕੇ ਪਾਈ ਹੈ। ਕਮ ਸੇ ਕਮ ਸਾਡਾ ਬਹੁਤ ਜ਼ਿਆਦਾ ਖਰਚਾ ਹੈਗਾ। ਵੇਖੋ, ਇੱਕ ਡੀਜ਼ਲ ਫੂਕ ਕੇ ਆਪਾਂ ਲਵਾਈ ਦੇ ਕੇ ਪ੍ਰਤੀ ਏਕੜ ਪੰਦਰਾਂ ਤੋਂ ਵੀਹ ਹਜ਼ਾਰ ਤਾਂ ਪਹਿਲਾਂ ਹੀ ਖਰਚਾ ਲੱਗ ਜਾਂਦਾ ਜੀ। ਜਿਹੜੀਆਂ ਅਸੀਂ ਦਵਾਈਆਂ ਪਾਈਆਂ ਨੇ, ਜਿਹੜਾ ਅਸੀਂ ਇਹਦੇ ਉੱਤੇ ਖਰਚਾ ਕੀਤਾ ਹੈ, ਉਹ ਵੀ ਸਾਡਾ ਤਕਰੀਬਨ ਤਕਰੀਬਨ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਖਰਚਾ ਪ੍ਰਤੀ ਏਕੜ ਦਾ ਆ ਚੁੱਕਿਆ ਜੀ, ਆ ਚੁੱਕਿਆ ਜੀ। ਜਿੰਨਾ ਅਸੀਂ ਖਰਚਾ ਕਰ ਚੁੱਕੇ ਹਾਂ, ਉਹ ਹਿਸਾਬ ਦੇ ਨਾਲ ਸਾਡਾ ਛੱਤੀ ਹਜ਼ਾਰ ਚਾਲੀ ਹਜ਼ਾਰ ਰੁਪਈਆ ਪ੍ਰਤੀ ਏਕੜ ਖਰਚਾ ਆ ਚੁੱਕਿਆ ਹੈ। ਸਾਨੂੰ ਨਹੀਂ ਪਤਾ ਵੀ ਸਾਡੇ ਪੱਲੇ ਇਹ ਕੋਈ ਪੈਣਾ ਜਾਂ ਕਿ ਨਹੀਂ ਪੈਣਾ ਹੈਗਾ ਜੀ।
ਹੁਣ ਮੰਗ ਕੀ ਕਰੋਗੇ ਤੁਸੀਂ?
ਮੰਗ ਇਹੀ ਹੈ ਸਾਡੀ ਸਰਕਾਰ ਅੱਗੇ ਵੀ ਸਾਨੂੰ ਕਿੰਨਾ ਜੀ ਕੋਈ ਬਣਦਾ ਮੁਆਵਜ਼ਾ ਅੱਸੀ ਹਜ਼ਾਰ ਰੁਪਈਆ ਪ੍ਰਤੀ ਏਕੜ ਸਾਡੀ ਪਿਛਲੀ ਵਾਰੀ ਫਸਲ ਨਿਕਲੀ ਸੀ, ਉਹ ਸਾਨੂੰ ਦਿੱਤਾ ਜਾਵੇ ਤੇ ਸਾਡੇ ਕੋਲ ਕੋਈ ਨਾ ਕੋਈ ਸਾਡੀ ਸਾਰ ਲੈਣ ਲਈ ਕੋਈ ਪੁੱਜੇ। ਅਸੀਂ ਤੇ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਜੀ।
ਹਾਂਜੀ ਭਾਜੀ, ਤੁਸੀਂ ਕੀ ਕਹੋਗੇ ਜੀ?
ਬਸ ਜੀ, ਆ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਜੀ, ਆ ਵੇਖ ਲਓ ਜੀ ਇੱਧਰ, ਮਤਲਬ ਆਪਾਂ ਤਾਂ ਇਹੀ ਗੱਲ ਕਵਾਂਗੇ ਜੀ, ਜਿਹੜੀ ਮਤਲਬ ਮਾੜੇ ਮੋਟੇ ਬੂਟੇ ਵਿੱਚ ਬਚੇ ਨੇ ਵੀਹ ਪਰਸੈਂਟ, ਉਹਨਾਂ ਨੂੰ ਆ ਗੱਠੀ ਪੈ ਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹੂੰ ਜੀ ਹੂੰ ਇਹ ਗੱਠੀ ਪੈ ਕਿਵੇਂ ਗਈ ਜੀ ਇਹ?
ਇਹ ਤੇ ਬਸ ਜੀ ਐਤਕੀ ਬਾਰਿਸ਼ ਪਈ ਜੀ, ਇਹ ਤੇ ਬਾਰਿਸ਼ ਨਾਲ ਮਤਲਬ ਬਿਮਾਰੀ ਬਣ ਗਈ। ਹੁਣ ਅਸੀਂ ਮਤਲਬ ਦਵਾਈਆਂ ਵੀ ਲਿਆ ਕੇ ਪਾਈਆਂ ਨੇ ਜੀ।
ਹੂੰ
ਇੱਕ ਵਾਰ ਵੀ ਦਵਾਈ ਕੱਲੀ ਹੀ ਸਾਡੀ ਦੋ ਹਜ਼ਾਰ ਰੁਪਈਆ ਪ੍ਰਤੀ ਏਕੜ ਪੈ ਰਹੀ ਹੈ।
ਹੂੰ
ਜਿਹੜੇ ਸਪਰੇਅ ਕਰਨ ਵਾਲੇ ਨੇ ਉਹ ਢੋਲੀ ਦੇ ਵੱਖ ਲੈਂਦੇ ਨੇ, ਚੌਵੀ ਪੱਚੀ ਸੌ ਰੁਪਈਆ ਕਿੱਲੇ ਦੇ ਉੱਤੇ ਖਰਚਾ ਇੱਕ ਸਪਰੇਅ ਦਾ ਹੈ। ਅਸੀਂ ਚਾਰ ਚਾਰ ਸਪਰੇਆਂ ਕਰ ਚੁੱਕੇ ਹਾਂ ਜੀ।
ਹੂੰ
ਮਤਲਬ ਕੋਈ ਹੱਲ ਨਹੀਂ ਇਹਦਾ, ਨਾ ਆਹ ਜਿਹੜੀ ਗੱਠੀ ਹੈ ਜੀ, ਇਹਦਾ ਕੋਈ ਹੱਲ ਹੀ ਨਹੀਂ ਹੈਗਾ। ਕੋਈ ਦਵਾ ਦੁਕਾਨਾਂ ਵਾਲੇ ਦੇ ਦਿੰਦੇ ਨੇ, ਇਹਦਾ ਮਤਲਬ ਕੋਈ ਅਸਰ ਫਾਇਦਾ ਨਹੀਂ ਹੈਗਾ ਜੀ ਇਹਦਾ।
ਹੂੰ
ਅਸੀਂ ਪਾਈ ਜਾਂਦੇ ਹਾਂ, ਮਨ ਨਹੀਂ ਖੜਦਾ ਜੀ।
ਹੂੰ
ਜਾਈਏ ਵੀ ਕਿੱਧਰੋਂ, ਖੇਤ ਗੇੜਾ ਮਾਰਨੇ ਤੇ ਵੇਚ ਕੇ ਫਿਰ ਭੱਜ ਜਾਂਦੇ ਹਾਂ, ਫਿਰ ਦਵਾਈਆਂ ਚੱਕ ਲੈਂਦੇ ਹਾਂ ਜੀ।
ਹੂੰ
ਤੇ ਦਵਾਈ ਦਾ ਇਹਦਾ ਕੋਈ ਅਸਰ ਨਹੀਂ ਹੈਗਾ ਇਹਦੇ ਉੱਤੇ।
ਕੋਈ ਐਗਰੀਕਲਚਰ ਡਿਪਾਰਟਮੈਂਟ ਦਾ ਕੋਈ ਵਿਅਕਤੀ ਨਹੀਂ ਆਇਆ?
ਕੋਈ ਨਾ ਜੀ, ਕੋਈ ਪਹੁੰਚਿਆ ਨਹੀਂ ਜਿੱਥੇ ਹਾਲੇ ਤੱਕ।
ਠੀਕ ਠੀਕ ਹੈ।
ਸਾਡੇ ਸੱਤਰ ਅੱਸੀ ਏਕੜ ਮਤਲਬ ਨੁਕਸਾਨੇ ਗਏ।
ਠੀਕ ਠੀਕ ਹੈ ਜੀ, ਠੀਕ ਹੈ।
ਤੁਹਾਡਾ ਹੀ ਧੰਨਵਾਦ
ਸੋ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਦੇ ਵਿਅਕਤੀ ਨੇ, ਇਹਨਾਂ ਦਾ ਕਹਿਣਾ ਇਹੀ ਹੈ ਕਿ ਸਾਡੀ ਜਿਹੜੀ ਹੈ ਕਾਫੀ ਫਸਲ ਜਿਹੜੀ ਹੈ ਬਰਬਾਦ ਹੋ ਚੁੱਕੀ ਹੈ। ਸਰਕਾਰ ਦੇ ਵੱਲੋਂ ਲਗਾਤਾਰ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਚਾਹੇ ਇਸ ਦੀਆਂ ਗਰਦੌਰੀਆਂ ਵੀ ਕੀਤੀਆਂ ਜਾਣ, ਤਾਂ ਕਿ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ ਉਹ ਮਿਲ ਸਕੇ, ਕਿਉਂਕਿ ਇਹੀ ਇੱਕ ਫਸਲ ਹੈ ਜਿਹੜੀ ਕਿਸਾਨਾਂ ਦੇ ਉੱਪਰ ਜਿਹੜੀ ਡਿਪੈਂਡ ਹੁੰਦੀ ਹੈ, ਕਿਉਂਕਿ ਇਸ ਫਸਲ ਦੇ ਜ਼ਰੀਏ ਹੀ ਆਪਣੇ ਘਰ ਪਾਲੇ ਜਾਂਦੇ ਨੇ, ਚਾਹੇ ਉਹ ਬੱਚਿਆਂ ਦੀ ਐਡਮਿਸ਼ਨਾਂ ਨੇ, ਚਾਹੇ ਵਿਆਹ ਨੇ, ਕਿਉਂਕਿ ਵੱਖ-ਵੱਖ ਜਿਹੜੀ ਇਹਨਾਂ ਦੀ ਆਸ ਹੈ ਇਸ ਫਸਲ ਦੀ ਉੱਤੇ ਹੁੰਦੀ ਹੈ। ਅਸੀਂ ਵੀ ਸਰਕਾਰ ਨੂੰ ਅਪੀਲ ਕਰਾਂਗੇ ਕਿ ਅਜਿਹੇ ਲੋਕਾਂ ਦੀ ਤੁਸੀਂ ਜਿਹੜੀ ਹੈ ਸਾਰ ਲਵੋ, ਕਿਉਂਕਿ ਇਹ ਲੋਕ ਜਿਹੜੇ ਨੇ ਇਸ ਫਸਲ ਦੇ ਉੱਤੇ ਹੀ ਡਿਪੈਂਡ ਹੁੰਦੇ ਨੇ। ਐਗਰੀਕਲਚਰ ਦੇ ਵੱਲੋਂ ਵੀ ਕਾਫੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਹਿਲਾਂ ਕੱਚੀ ਬਿਜਾਈ, ਹੋਰ ਬਹੁਤ ਗੱਲਾਂ ਕੀਤੀਆਂ ਜਾਂਦੀਆਂ। ਹੁਣ ਦੇਖਦੇ ਹਾਂ ਕਿਹੜਾ ਅਫਸਰ ਉਰੇ ਆਉਂਦਾ ਹੈ ਜਾਂ ਇਹਨਾਂ ਕਿਸਾਨਾਂ ਦੀ ਸਾਰ ਲੈਂਦਾ ਹੈ। ਹਾਂਜੀ ਭਾਜੀ।
ਸਾਡੇ ਪਿੰਡ ਜੀ, ਪਿੰਡ ਬਹਾਦਰਗੜ੍ਹ ਹੈ ਜੀ। ਸਾਡੇ ਪਿੰਡ ਜੀਰੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਜੀ। ਜਿਹੜਾ ਬੌਣਾ ਬੂਟਾ, ਚਾਈਨਾ ਵਾਇਰਸ ਕਹਿੰਦੇ ਨੇ ਜਿਹਨੂੰ, ਉਹਦੇ ਨਾਲ ਜੀਰੀ ਬਹੁਤ ਘਰਾਂ ਦੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਕਿਸੇ ਦੇ ਪੰਜ ਕਿੱਲੇ ਨੇ, ਕਿਸੇ ਦੇ ਚਾਰ ਕਿੱਲੇ ਨੇ ਜੀ, ਕਿਸੇ ਦੇ ਦੋ ਕਿੱਲੇ ਨੇ, ਕਿਸੇ ਦੇ ਛੇ ਕਿੱਲੇ ਵੀ ਹਨ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਡਾ ਖਰਚਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਕਿੱਲਾ ਲੱਗਾ ਜੀ। ਬਹੁਤ ਹੀ ਮਾੜਾ ਹਾਲਾਤ ਹੋਏ ਨੇ ਸਾਡੇ ਪਿੰਡ ਦੇ। ਸਾਰੇ ਜ਼ਿਮੀਂਦਾਰ ਨੇ ਜਿਹੜੇ, ਉਹ ਕਰਜ਼ਾ ਚੁੱਕ ਕੇ ਹੀ ਜੀਰੀ ਨੂੰ ਪਾਲਦੇ ਨੇ ਜੀ। ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ ਸਾਡਾ।
ਜਿਹੜੇ ਪੇਟੇ ਬਚਣੇ ਮੈਨੇ
ਜਿਹੜੇ ਮਾੜੇ ਮੋਟੇ ਪੇਡੇ ਬਚੇ ਨੇ, ਉਹ ਦੂਜੇ ਰੋਗ ਲੱਗ ਰਹੇ ਨੇ ਜੀ। ਕੋਈ ਤੇਲਾ ਪੈ ਰਿਹਾ ਜੀ, ਕੋਈ ਹਲਦੀ ਰੋਗ ਬਹੁਤ ਜ਼ਿਆਦਾ ਲੱਗ ਰਿਹਾ ਜੀ। ਕੋਈ ਸਾਡੇ ਕੋਲ ਯੂਨੀਵਰਸਿਟੀ ਦਾ ਮੁਲਾਜ਼ਮ ਨਹੀਂ ਆ ਰਿਹਾ, ਖੇਤੀਬਾੜੀ ਬਲਾਕ ਸਮਾਣੇ ਤੋਂ ਕੋਈ ਵੀ ਮੁਲਾਜ਼ਮ ਨਹੀਂ ਆ ਰਿਹਾ ਵੀ ਕੋਈ ਦੇਖਿਆ ਜਾਏ ਜਾ ਕੇ ਇਹਨਾਂ ਦਾ। ਜੀਰੀ ਦਾ ਬਹੁਤ ਹੀ ਵੱਡਾ ਨੁਕਸਾਨ ਹੋਣ ਡਿਆ ਜੀ। ਇਹਦੇ ਨਾਲ ਲੋਕਾਂ ਦੇ ਜਿੰਨੇ ਹੈਗਾ ਲੋੜ ਹੈ, ਲੋੜਵੰਦ ਲੋਕ ਨੇ, ਬਹੁਤ ਔਖਾ ਬਣ ਜਾਣਾ ਜੀ ਉਹਨਾਂ ਨੂੰ। ਫੜਨੀ ਚਾਹੀਦੀ ਹੈ ਜੀ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਸ, ਅਹ, ਜ਼ਮੀਨ ਦੇ ਜਿਹੜੇ ਖਰਾਬਾ ਹੋਇਆ ਜੀ, ਉਹਦੀ ਗਿਰਦਾਵਰੀ ਕੀਤੀ ਜਾਵੇ ਤਾਂ ਜੋ ਸਾਡੀ ਮਾੜੀ ਮੋਟੀ ਮੁਆਵਜ਼ਾ ਦਿੱਤਾ ਜਾਏ, ਸਾਡੀ ਪੂਰਤੀ ਹੋ ਜਾਏ।
ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਬਹੁਤ ਹੀ ਨੁਕਸਾਨ।